ਬੇਸ਼ੱਕ ਪੰਜਾਬ ਵਿੱਚ ਲਗਾਤਾਰ ਝੋਨੇ ਅਤੇ ਬਾਸਮਤੀ ਦੀ ਹੀ ਕਾਸ਼ਤ ਕੀਤੀ ਜਾਂਦੀ ਹੈ। ਪਿਛਲੇ ਸਾਲ ਦੇ ਦੌਰਾਨ ਝੋਨੇ ਦੀ PR 126 ਕਿਸਮ ਜਿਹੜੇ ਕਿਸਾਨਾਂ ਨੇ ਲਾਈ ਸੀ, ਇਸ ਵੈਰਾਈਟੀ ਨੇ ਉਹਨਾਂ ਦਾ ਮੂੰਹ ਮੋੜ ਦਿੱਤਾ ਹੈ। ਝੋਨੇ ਦੀ ਬਿਜਾਈ ਵੱਲੋਂ ਇਹ ਕਿਸਮ ਭਾਵੇਂ ਪੱਕਣ ਲਈ ਥੋੜ੍ਹਾ ਸਮਾਂ ਲੈਂਦੀ ਹੈ, ਪਰ ਇਸ ਦਾ ਟੋਟਾ ਜ਼ਿਆਦਾ ਆਉਂਦਾ ਹੈ ਅਤੇ ਇਸ ਦਾ ਝਾੜ ਭਾਵ ਚੌਲ ਉਹ ਘੱਟ ਨਿਕਲਦਾ ਹੈ, ਜਦੋਂ ਕਿ ਹੋਰ ਕਿਸਮਾਂ ਜਿਵੇਂ ਕਿ ਪੂਸਾ 44 ਅਤੇ ਕੁਝ PR ਵਰਗੀਆਂ ਕਿਸਮਾਂ ਉਹ 67% ਦੇ ਲਗਭਗ ਚੌਲ ਦੇ ਦਿੰਦੀਆਂ ਨੇ। ਪਿਛਲੇ ਸਾਲ ਮਿਲਰਾਂ ਅਤੇ ਸੈਲਰਾਂ ਵੱਲੋਂ ਸ਼ਿਕਾਇਤਾਂ ਵੀ ਆਈਆਂ ਕਿ PR 126 ਕਿਸਮ ਦਾ ਝਾੜ 62-63% ਹੈ। ਕਿਸਾਨਾਂ ਨੂੰ ਇਸ ਦੀ ਘੱਟੋ ਘੱਟ ਸਮਰਥਨ ਮੁੱਲ ਜਿਹੜਾ ਮਿਲਣ ਦੀ ਗੁੰਜਾਇਸ਼ ਸੀ, ਉਹ ਵੀ ਘੱਟ ਹੀ ਬਚੀ, ਕਿਉਂਕਿ ਮਿਲਰ ਅਤੇ ਸ਼ੈਲਰਾਂ ਵਾਲੇ ਇਸ ਕਿਸਮ ਦੀ ਫਸਲ ਪੂਰੇ ਭਾਅ ਖਰੀਦਣ ਲਈ ਤਿਆਰ ਨਹੀਂ ਸਨ, ਕਿਉਂਕਿ ਝਾੜ ਘੱਟ ਹੋਣ ਕਾਰਨ ਉਹਨਾਂ ਨੂੰ ਇਸ ਕਿਸਮ ਦੀ ਫਸਲ 'ਤੇ ਘੱਟੋ ਘੱਟ ਸਮਰਥਨ ਮੁੱਲ 'ਤੇ ਉਹਨਾਂ ਨੂੰ ਖਰੀਦਣਾ ਇਹ ਮਹਿੰਗਾ ਪੈ ਰਿਹਾ ਸੀ। ਇਸ ਸਾਲ ਕਿਸਾਨਾਂ ਦੀ ਬਹੁਤੀ ਪਸੰਦ ਮੁੜ ਪੂਸਾ 44 ਕਿਸਮ ਹੈ, ਜਿਹੜੀ 150 ਦਿਨਾਂ 'ਚ ਪੱਕ ਕੇ ਤਿਆਰ ਹੁੰਦੀ ਹੈ, ਜਦੋਂ ਕਿ ਦੂਜੀਆਂ ਕਿਸਮਾਂ ਨਾਲੋਂ ਇਹ ਝਾੜ ਵੀ ਵੱਧ ਦਿੰਦੀ ਹੈ। ਕਈ ਕਿਸਾਨਾਂ ਨੇ ਇਸ ਕਿਸਮ ਤੋਂ 35 ਤੋਂ 40 ਕੁਇੰਟਲ ਪ੍ਰਤੀ ਏਕੜ ਤੱਕ ਝਾੜ ਵੀ ਲਿਆ। ਫਿਰ ਇਸ ਕਿਸਮ ਦਾ ਚੌਲ ਲੰਮਾ, ਪਤਲਾ ਅਤੇ ਚਮਕਦਾਰ ਹੁੰਦਾ ਹੈ। ਇਹ ਕਿਸਮ ਮੌਸਮ ਦੀ ਕਰੋਪੀ ਹਨੇਰੀਆਂ ਅਤੇ ਝੱਖੜਾਂ ਦਾ ਮੁਕਾਬਲਾ ਕਰਨ ਦੇ ਯੋਗ ਹੈ ਅਤੇ ਢਹਿੰਦੀ ਨਹੀਂ। ਕੰਬਾਈਨ ਹਾਰਵੈਸਟਰ ਨਾਲ ਆਸਾਨੀ ਨਾਲ ਕੱਟੀ ਜਾ ਸਕਦੀ ਹੈ। ਸ਼ੈਲਰਾਂ ਵਾਲੇ ਇਸ ਨੂੰ ਖਰੀਦਣਾ ਪਸੰਦ ਕਰਦੇ ਨੇ, ਕਿਉਂਕਿ ਇਸ ਕਿਸਮ ਦੇ ਚੌਲਾਂ 'ਚ ਟੋਟਾ ਬੜਾ ਘੱਟ ਤੇ ਝਾੜ ਜ਼ਿਆਦਾ ਆਉਂਦਾ ਹੈ। ਪਿਛਲੇ 25 ਸਾਲਾਂ ਤੋਂ ਇਹ ਕਿਸਮ ਸਫਲਤਾ ਨਾਲ ਬੀਜੀ ਜਾਂਦੀ ਰਹੀ ਹੈ ਅਤੇ ਕਈ ਸਾਲ ਇਸ ਸ਼ਤਾਬਦੀ ਦੇ ਦੌਰਾਨ ਵੀ ਅਤੇ ਪਿਛਲੀ ਸ਼ਤਾਬਦੀ ਦੇ ਅਖੀਰਲੇ ਦਹਾਕੇ 'ਚ ਇਸ ਕਿਸਮ ਹੇਠ ਦੂਜੀਆਂ ਸਬ ਕਿਸਮਾਂ ਨਾਲੋਂ ਵੱਧ ਰਕਬਾ ਲਗਭਗ 60% ਤੱਕ ਰਿਹਾ। ਪਰੰਤੂ ਪਿਛਲੇ 3-4 ਸਾਲ ਤੋਂ ਇਸ ਕਿਸਮ ਥੱਲੇ ਰਕਬਾ ਘਟਦਾ ਗਿਆ, ਕਿਉਂਕਿ ਪੰਜਾਬ ਖੇਤੀ ਯੂਨੀਵਰਸਿਟੀ ਅਤੇ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਅਨੁਸਾਰ ਇਹ ਪਾਣੀ ਬਹੁਤ ਜ਼ਿਆਦਾ ਲੈਂਦੀ ਹੈ, ਜਿਸ ਕਾਰਨ ਜ਼ਮੀਨ ਹੇਠ ਪਾਣੀ ਦਾ ਪੱਧਰ ਹਰ ਸਾਲ ਥੱਲੇ ਜਾ ਰਿਹਾ ਸੀ। PAU ਵੱਲੋਂ ਤਾਂ ਅਜੇ ਤੱਕ ਕਦੇ ਵੀ ਇਸ ਕਿਸਮ ਦੀ ਕਾਸ਼ਤ ਦੀ ਸਿਫਾਰਸ਼ ਹੀ ਨਹੀਂ ਕੀਤੀ ਗਈ ਸੀ। ਭਾਵੇਂ 70% ਤੱਕ ਰਕਬਾ ਕਈ ਸਾਲ ਇਸ ਕਿਸਮ ਦੀ ਕਾਸ਼ਤ ਥੱਲੇ ਰਿਹਾ। ਪਿਛਲੇ 3-4 ਸਾਲਾਂ ਤੋਂ ਇਸ ਦੀ ਕਾਸ਼ਤ ਥੱਲੇ ਰਕਬਾ ਘਟਣ ਦਾ ਕਾਰਨ ਇਹ ਹੈ ਕਿ ਇਸ ਕਿਸਮ ਦੇ ਬੀਜ ਦਾ ਉਤਪਾਦਨ ਬੰਦ ਕਰ ਦਿੱਤਾ ਗਿਆ। ICAR, Indian Agriculture Research Institute, ਜਿਸ ਵੱਲੋਂ ਇਹ ਕਿਸਮ ਵਿਕਸਿਤ ਕੀਤੀ ਗਈ ਸੀ, ਉਸ ਨੇ ਵੀ ਇਸ ਦਾ ਬਰੀਡਰ ਸੀਡ ਬਣਾਉਣਾ ਬੰਦ ਕਰ ਦਿੱਤਾ ਅਤੇ ਪੰਜਾਬ ਰਾਜ ਪ੍ਰਮਾਣਨ ਅਥਾਰਟੀ ਨੇ ਇਸ ਕਿਸਮ ਦੇ ਬੀਜ ਦੀ ਸਰਟੀਫਿਕੇਸ਼ਨ ਬੰਦ ਕਰ ਦਿੱਤੀ। ਜੋ ਕਿਸਾਨ ਹੁਣ ਇਸ ਕਿਸਮ ਨੂੰ ਬੀਜ ਵੀ ਰਹੇ ਨੇ, ਉਹ TL ਕਿਸਮ ਦੇ ਬੀਜ ਦੀ ਵਰਤੋਂ ਕਰ ਰਹੇ ਨੇ। ਜ਼ਮੀਨ ਥੱਲੇ ਦੇ ਪਾਣੀ ਦਾ ਪੱਧਰ ਘਟਣ ਦੀ ਸਮੱਸਿਆ ਇਸ ਲਈ ਸੀ ਕਿ ਇਸ ਕਿਸਮ ਦੀ ਅਗੇਤੀ ਬਿਜਾਈ ਕਰ ਦਿੱਤੀ ਜਾਂਦੀ ਸੀ, ਕਿਉਂਕਿ ਇਹ ਮੁਕਾਬਲਤਨ ਹੋਰ ਕਿਸਮਾਂ ਨਾਲੋਂ ਪੱਕਣ ਨੂੰ ਵੱਧ ਸਮਾਂ ਲੈਂਦੀ ਸੀ ਅਤੇ ਕਿਸਾਨ ਇਸ ਕਿਸਮ ਨੂੰ ਮਈ 'ਚ ਹੀ ਲਗਾਉਣਾ ਸ਼ੁਰੂ ਕਰ ਦਿੰਦੇ ਸਨ। ਪਰ Punjab Preservation of Sub Soil Water Act 2009 ਲਾਗੂ ਹੋਣ ਉਪਰੰਤ ਜਦੋਂ ਝੋਨੇ ਦੀ ਬਿਜਾਈ ਅਗੇਤੀ ਕੀਤੇ ਜਾਣ ਤੇ ਰੋਕ ਲੱਗੀ। ਇਸ ਕਾਰਨ ਜ਼ਮੀਨ ਥੱਲੇ ਪਾਣੀ ਦਾ ਪੱਧਰ ਘਟਣ ਦੀ ਸਮੱਸਿਆ ਵੀ ਘਟ ਗਈ ਹੈ। ਕਿਸਾਨਾਂ ਵੱਲੋਂ ਇਸ ਕਿਸਮ ਦੇ ਬੀਜ ਦੀ ਬੜੀ ਮੰਗ ਕੀਤੀ ਜਾ ਰਹੀ ਹੈ ਅਤੇ ਉਹ TL ਕਿਸਮ ਦਾ ਬੀਜ ਹੀ ਬੀਜਣ ਤੋਂ ਮਜਬੂਰ ਹੋ ਰਹੇ ਹਨ। ਕਿਸਾਨਾਂ ਲਈ ਕੁਝ ਹੋਰ PR ਕਿਸਮਾਂ ਵੀ ਨੇ, ਜਿਹੜੀਆਂ ਕਿ ICAR IARI ਵੱਲੋਂ ਵਿਕਸਿਤ ਕੀਤੀਆਂ ਝੋਨੇ ਦੀਆਂ ਕਿਸਮਾਂ 2090 ਪੂਸਾ ਅਤੇ ਪੂਸਾ 1824 ਕਿਸਮਾਂ ਹਨ, ਜਿਨ੍ਹਾਂ ਦੀ ਪੰਜਾਬ ਦੇ ਕਿਸਾਨਾਂ ਵੱਲੋਂ ਬੜੀ ਮੰਗ ਹੈ, ਪਰ IARI 'ਚ ਇਸ ਦੇ ਰੀਜਨਲ ਸਟੇਸ਼ਨ ਕਰਨਾਲ ਵਿਖੇ ਇਹਨਾਂ ਕਿਸਮਾਂ ਦਾ ਬੀਜ ਪੰਜਾਬ ਦੇ ਕਿਸਾਨਾਂ ਨੂੰ ਨਹੀਂ ਦਿੱਤਾ ਜਾ ਰਿਹਾ ਅਤੇ ਨਾ ਹੀ IARI station research centre Rakhra ਤੋਂ ਜਾਰੀ ਕੀਤਾ ਜਾ ਰਿਹਾ ਹੈ। ਹਾਲਾਂਕਿ ਦੋਵੇਂ ਕਿਸਮਾਂ ਪੱਕਣ ਨੂੰ ਮੁਕਾਬਲਤਨ ਘੱਟ ਸਮਾਂ ਲੈਂਦੀਆਂ ਨੇ। ਝੋਨਾ ਜਿਵੇਂ ਕਿ ਬਾਸਮਤੀ ਕਿਸਮਾਂ ਜਿਹਦੇ 'ਚ ਸ਼ਾਮਲ ਨੇ, ਇਸ ਦੀ ਕਾਸ਼ਤ ਅਧੀਨ 32 ਲੱਖ ਹੈਕਟਰ ਰਕਬੇ ਤੇ ਕੀਤੇ ਜਾਣ ਦੀ ਸੰਭਾਵਨਾ ਹੈ, ਜਿਸ 'ਚੋਂ 25 ਲੱਖ ਹੈਕਟਰ ਰਕਬਾ ਇਕੱਲਾ ਝੋਨੇ ਹੇਠ ਹੀ ਆਉਂਦਾ ਹੈ।